ਬਲਾਤਕਾਰੀ ਪਾਸਟਰ ਜਸ਼ਨ ਗਿੱਲ ਨੇ ਆਪਣੇ ਆਪ ਨੂੰ ਸਰੰਡਰ ਕੀਤਾ ਹੈ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ ਕਿ ਬਲਾਤਕਾਰ ਦੇ ਮੁਲਜ਼ਮ ਜਸ਼ਨ ਗਿੱਲ ਨੇ ਖੁਦ ਨੂੰ ਹੀ ਸਰੰਡਰ ਕਰ ਦਿੱਤਾ ਗਿਆ। ਉਸ ਦੇ ਵੱਲੋਂ ਖੁਦ ਪਹੁੰਚ ਕਰਕੇ ਕੋਰਟ ਦੇ ਵਿੱਚ ਆਪਣੀ ਗ੍ਰਿਫਤਾਰੀ ਦਿੱਤੀ ਗਈ ਹੈ, ਆਪਣੇ ਆਪ ਨੂੰ ਸਰੰਡਰ ਕਰਵਾਇਆ ਗਿਆ ਹੈ। ਤਾਂ ਜੀ ਹਾਂ, ਭਗੌੜਾ ਇਹ ਮੁਲਜ਼ਮ ਸੀ, ਬਲਾਤਕਾਰ ਦਾ ਇਹ ਦੋਸ਼ੀ ਸੀ, ਬਲਾਤਕਾਰੀ ਪਾਸਟਰ ਦੇ ਵੱਲੋਂ ਹੀ ਜਾਣਿਆ ਜਾ ਰਿਹਾ ਸੀ ਕਿਉਂਕਿ ਇਸ ਦੇ ਵੱਲੋਂ ਬਲਾਤਕਾਰ ਕੀਤਾ ਗਿਆ ਸੀ ਦੋ ਹਜ਼ਾਰ ਬਾਈ ਦੇ ਵਿੱਚ। ਜੀ ਹਾਂ, ਦੋ ਹਜ਼ਾਰ ਬਾਈ ਸਾਲ ਦਾ ਇਹ ਪੂਰਾ ਮਾਮਲਾ ਸੀ, ਜਿਸ ਦੇ ਵਿੱਚ ਇਸਨੇ ਇੱਕ ਬਾਈ ਸਾਲਾ ਕੁੜੀ ਦੇ ਨਾਲ ਰੇਪ ਕੀਤਾ ਤੇ ਉਸ ਤੋਂ ਬਾਅਦ ਉਹ ਜਦੋਂ ਪ੍ਰੈਗਨੈਂਟ ਹੋ ਗਈ ਤਾਂ ਉਸ ਦਾ ਅਸੁਰੱਖਿਅਤ ਗਰਭਪਾਤ ਕਰਵਾਇਆ, ਜਿਸ ਕਰਕੇ ਉਸ ਲੜਕੀ ਦੀ ਮੌਤ ਹੋ ਗਈ ਸੀ। ਤੇ ਉਸ ਲੜਕੀ ਦੇ ਪਿਤਾ ਦੇ ਵੱਲੋਂ ਲਗਾਤਾਰ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਸੀ ਤੇ ਉਸ ਦੇ ਵੱਲੋਂ ਬੀਤੀ ਦਿਨੀ ਜਦੋਂ ਸ਼ਿਕਾਇਤ ਦਰਜ ਕਰਵਾਈ ਗਈ, ਹਾਲਾਂਕਿ ਜਿਹੜੀ ਸ਼ਿਕਾਇਤ ਆ ਉਹ ਕਾਫੀ ਲੰਬੇ ਸਮੇਂ ਬਾਅਦ ਦਰਜ ਹੁੰਦੀ ਹੈ, ਜਿਸ ਕਰਕੇ ਪਿਤਾ ਦੇ ਮਨ ਦੇ ਵਿੱਚ ਰੋਸ ਵੀ ਸੀ। ਪਰ ਹੁਣ ਉਸ ਦੇ ਵੱਲੋਂ ਜਦੋਂ ਕਾਰਵਾਈ ਅੱਗੇ ਉਲੀਕੀ ਗਈ ਤਾਂ ਪੁਲਿਸ ਨੇ ਅੱਗੇ ਕਾਰਵਾਈ ਕਰਦਿਆਂ ਪਾਸਟਰ ਜਸ਼ਨ ਗਿੱਲ ਨੂੰ ਦੇ ਲੱਭਣਾ ਸ਼ੁਰੂ ਕੀਤਾ ਤੇ ਪਰ ਬੀਤੀ ਦਿਨੀ ਜਦੋਂ ਉਸਦੇ ਭੈਣ ਭਰਾ ਨੂੰ ਹੀ ਜਦੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤਾਂ ਬਲਾਤਕਾਰੀ ਪਾਸਟਰ ਹੈ ਜਿਹੜਾ ਜਸ਼ਨ ਗਿੱਲ, ਉਹ ਖੁਦ ਨੂੰ ਆਪਣੇ ਆਪ ਅੱਜ ਸਰੰਡਰ ਕਰਨ ਦੇ ਲਈ ਪਹੁੰਚਿਆ ਹੈ। ਤੇ ਜੰਮੂ ਤੋਂ ਦੱਸਿਆ ਜਾ ਰਿਹਾ ਕਿ ਉਸਦੀ ਲੋਕੇਸ਼ਨ ਦੱਸੀ ਜਾ ਰਹੀ ਸੀ, ਜੰਮੂ ਦੇ ਵਿੱਚ ਉਹ ਰਹਿ ਰਿਹਾ ਸੀ ਕਿਉਂਕਿ ਉੱਥੋਂ ਹੀ ਉਹ ਲਾਈਵ ਕੰਸਰਟ ਕਰਦਾ ਹੁੰਦਾ ਸੀ, ਲਾਈਵ ਦੇ ਵਿੱਚ ਉਹ ਜਿਹੜਾ ਆਪਣਾ ਪ੍ਰਚਾਰ ਹੈ ਉਹ ਕਰ ਰਿਹਾ ਸੀ। ਤੇ ਜਿਸ ਦੇ ਚੱਲਦਿਆਂ ਹੁਣ ਅੱਜ ਉਸਦੇ ਵੱਲੋਂ ਘੰਟਾ ਕੁ ਪਹਿਲਾਂ ਹੀ ਸਰੰਡਰ ਕੀਤਾ ਗਿਆ ਹੈ ਆਪਣੇ ਆਪ ਨੂੰ, ਕਿਉਂਕਿ ਉਸਦੀ ਭੈਣ ਅਤੇ ਭਰਾ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਸੀ, ਕਿਉਂਕਿ ਲਗਾਤਾਰ ਉਸਦੀ ਗੁਰਦਾਸਪੁਰ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਸੀ ਪਰ ਉਹ ਕਿਤੇ ਨਹੀਂ ਸੀ ਲੱਭ ਰਿਹਾ। ਪਰ ਜਦੋਂ ਉਸਦੇ ਭੈਣ ਭਰਾ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਤਾਂ ਉਸਦੇ ਵੱਲੋਂ ਖੁਦ ਹੀ ਜਾ ਕੇ ਸਰੰਡਰ ਕਰ ਦਿੱਤਾ ਗਿਆ ਹੈ। ਸੋ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਬਲਾਤਕਾਰੀ ਪਾਸਟਰ ਜਸ਼ਨ ਗਿੱਲ ਦੇ ਵੱਲੋਂ ਆਪਣੇ ਆਪ ਨੂੰ ਸਰੰਡਰ ਕਰ ਦਿੱਤਾ ਗਿਆ ਹੈ। ਬਲਾਤਕਾਰ ਦਾ ਇਹ ਦੋਸ਼ੀ ਹੈ ਮੁਲਜ਼ਮ ਜਸ਼ਨ ਗਿੱਲ, ਜਿਸ ਦੇ ਵੱਲੋਂ ਅੱਜ ਖੁਦ ਆਪਣੇ ਆਪ ਨੂੰ ਸਰੰਡਰ ਕਰ ਦਿੱਤਾ ਹੈ। ਤਾਂ ਬੀਤੀ ਦਿਨੀ ਜਿਵੇਂ ਕਿ ਇੱਕ ਪਾਸਟਰ ਨੂੰ ਵੀ ਸਜ਼ਾ ਸੁਣਾਈ ਗਈ ਹੈ, ਪਾਸਟਰ ਬਜਿੰਦਰ ਜਿਹੜਾ ਕਿ ਮੋਹਾਲੀ ਦਾ ਸੀ, ਉਸ ਨੂੰ ਵੀ ਬੀਤੀ ਦਿਨੀ ਕੋਰਟ ਦੇ ਵੱਲੋਂ ਸਜ਼ਾ ਸੁਣਾਈ ਗਈ, ਉਹ ਵੀ ਰੇਪ ਕੇਸ ਦਾ ਮਾਮਲਾ ਸੀ। ਤੇ ਹੁਣ ਇਹ ਦੂਜਾ ਦੋਸ਼ੀ ਰੇਪ ਕੇਸ ਦੇ ਵਿੱਚ ਦੱਸ ਦਈਏ ਕਿ ਇਹ ਪਾਇਆ ਗਿਆ ਹੈ। ਇਸ ਦੇ ਵੱਲੋਂ ਵੀ ਦੋ ਹਜ਼ਾਰ ਬਾਈ ਸਾਲ ਦੇ ਵਿੱਚ ਇੱਕ ਕੁੜੀ ਦੇ ਨਾਲ ਰੇਪ ਕੀਤਾ ਗਿਆ, ਜਿਸ ਦੀ ਮੌਤ ਹੋ ਗਈ ਸੀ। ਤਾਂ ਹੁਣ ਇਸ ਸੈਕਿੰਡ ਕੇਸ ਦੇ ਵਿੱਚ ਇਸ ਨੂੰ ਦੋਸ਼ੀ ਪਾਉਂਦਿਆਂ ਪੁਲਿਸ ਦੇ ਵੱਲੋਂ ਇਸ ਨੂੰ ਹੁਣ ਗ੍ਰਿਫਤਾਰ ਕੀਤਾ ਜਾਵੇਗਾ। ਅੱਗੇ ਦੇਖਣਾ ਇਹ ਹੋਵੇਗਾ ਕਿ ਹੁਣ ਕੋਰਟ ਦੇ ਵੱਲੋਂ ਕਿੰਨੇ ਦਿਨ ਦਾ ਰਿਮਾਂਡ ਇਸ ਦੇ ਉੱਤੇ ਦਿਆ ਜਾਵੇਗਾ।
ਸਬਸਕ੍ਰਾਈਬ ਕਰੋ Chardikla Time Tv ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Dhaba Indian Cuisine, Tracy, find authentic Indian cuisine in Tracy or scan Q R code to contact us. Billa Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven, eight three zero, three two seven zero or scan Q R code to call or text.